ਤੇ ਦੋਵੇਂ ਹੱਥ ਜਾ ਕੇ ਮੁਖ ਪਵਿੱਤਰ ਕਰਕੇ ਤੇ ਸਾਧ ਸੰਗਤ ਇੱਕੇ ਵਾਰ ਕਹਿਣ ਤੇ ਸਰਬੱਤ ਦਾ ਭਲਾ ਮੰਗੀਏ ਤੇ ਦੋਵੇਂ ਹੱਥ ਜੋੜ ਕੇ ਕਹਿ ਦਈਏ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸੱਤ ਕਰਕੇ ਲੈ ਚਲੀਏ ਉਸ ਗੁਰੂ ਕਲਗੀਧਰ ਮਹਾਰਾਜ ਦੇ ਪਿਛਲੇ ਜਨਮ, ਜਹਾਂ ਪਰ ਉਹਨਾਂ ਨੇ ਆਪਣੀ ਤਪੱਸਿਆ ਆਰੰਭ ਕੀਤੀ ਹੇਮਕੁੰਟ ਸਾਹਿਬ ਦੀ ਉਹ ਸੱਤਾਂ ਪਹਾੜੀਆਂ ਦੇ ਚੋਟੀ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਪਿਛਲੇ ਜੀਵਨ ਦੀ ਕਥਾ ਆਪ ਬਿਆਨੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ, ਸਾਧ ਸੰਗਤ, ਅੱਗੇ ਨੌ ਜੋਤਾਂ ਆਈਆਂ, ਜਾਂ ਪਹਿਲਾਂ ਪੀਰ ਪੈਗੰਬਰ ਔਲੀਏ ਬਹੁਤ ਅਵਤਾਰ ਆਏ, ਹੁਕਮ ਨਹੀਂ ਵਜਾ ਸਕੇ। ਔਲਾ ਜੀ ਆਏ, ਅਮੀਸਾ ਜੀ ਆਏ, ਇਹਨਾਂ ਨੇ ਇੱਕ ਦਾ ਉਪਦੇਸ਼ ਨਹੀਂ ਦਿੱਤਾ। ਧੰਨ ਗੁਰੂ ਨਾਨਕ ਦੇ ਅੱਗੇ ਜਦੋਂ ਗੁਰੂ ਨਾਨਕ ਮਹਾਰਾਜ ਜੀ ਇਸ ਦੁਨੀਆ ਤੇ ਆਏ ਤੇ ਰਹਿਬਰ ਨੂੰ ਇੱਕ ਗੁਰਬਾਣੀ ਦੀ ਪੰਕਤੀ ਹੈ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜੱਗ ਦੇ ਚਾਨਣ ਬਣੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਣੇ, ਸਾਂਝੇ ਰਹਿਬਰ ਬਣੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬਣੇ। ਹੁਣ ਗੁਰੂ ਕਲਗੀਧਰ ਮਹਾਰਾਜ ਜੀ ਦਸਵੇਂ ਜਾਮੇ ਵਿੱਚ ਆਏ ਨੇ ਤੇ ਪਿਛਲੇ ਆਪਣੀ ਬਾਇਓਗ੍ਰਾਫੀ ਵਿੱਚ ਲਿਖਦੇ ਹਨ ਸਤਿਗੁਰ ਸੱਚੇ ਪਾਤਸ਼ਾਹ ਜੀ, ਜਦੋਂ ਆਪਾਂ ਪਿਛਲੇ ਜਾਮੇ ਦੇ ਵਿੱਚ ਸੀ, ਅਸੀਂ ਸੱਤਾਂ ਪਹਾੜੀਆਂ ਵਾਲੀ ਚੋਟੀ ਤੇ ਬੈਠੇ, ਜੋ ਪਰਬਤ ਪਹਾੜ ਬਰਫ਼ ਨਾਲ ਢੱਕਿਆ ਸੀ, ਜਿਸ ਨੂੰ ਆਪਾਂ ਹੇਮਕੁੰਟ ਸਾਹਿਬ ਕਹਿੰਦੇ ਆ, ਗੁਰੂ ਕਲਗੀਧਰ ਮਹਾਰਾਜ ਜੀ ਬੈਠੇ ਨੇ ਉਸ ਨਗਰੀ ਦੇ ਵਿੱਚ, ਉਸ ਪਵਿੱਤਰ ਪਹਾੜੀ ਦੇ ਉੱਪਰ ਸੱਤਾਂ ਚੋਟੀਆਂ ਵਾਲੀ ਗੁਫਾ ਦੇ ਵਿੱਚ, ਇੱਕ ਮਨ ਇੱਕ ਚਿੱਤ ਹੋ ਕੇ ਉਸ ਅਕਾਲ ਪੁਰਖ ਦੇ ਨਾਲ ਜਿਵੇਂ ਉਹਨਾਂ ਨੇ ਆਪਣੀ ਲਿਵ ਲਾਈ, ਇਸ ਤੋਂ ਪ੍ਰਸੰਗ ਆਰੰਭ ਹੁੰਦਾ ਹੈ। ਆਪ ਨੂੰ ਮੈਂ ਹੁੰਗਾਰਾ ਦੇਣਾ ਸੰਗਤ ਜੀ, ਅਸੀਸ ਬਖਸ਼ਣੀ ਤੇ ਦਾਸ ਦਾ ਜਥਾ ਉਸ ਵੇਲੇ ਦਾ ਵੇਰਵਾ। ਹੇਮਕੁੰਟ ਸਾਹਿਬ ਦੀ ਪਹਾੜੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਵੇਂ ਬੰਦਗੀ ਦੀ ਸਮਾਧੀ ਲਾਈ, ਉਸ ਵੇਲੇ ਨੂੰ ਰਾਜਨ ਦਾ ਢਾਡੀ ਜਥਾ ਹੈ ਇਹੋ ਗੱਲ ਕਰਦਾ ਹੈ।
ਹੇਮਕੁੰਟ ਪਹਾੜ ਦੀ ਇੱਕ ਸਿਰ ਤੇ ਆ ਕੇ।